ਹੁਣ ਇੱਕ ਵਾਰ ਚੱਲੇ ਆ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Hp Nandra vlogs 'ਚ।
ਅੰਜੂ, ਕਰੋ ਇੰਟਰੋ।
ਹਾਂਜੀ, ਸ਼ੁਰੂ ਕਰਦੇ ਹਾਂ ਬਲੌਗ। ਇੱਕ ਵੱਜ ਗਿਆ ਤੇ ਬਲੌਗ ਅਸੀਂ ਹੁਣ ਸ਼ੁਰੂ ਕਰਨ ਲੱਗੇ ਆ, ਠੀਕ ਆ।
ਅੱਜ ਬਹੁਤ ਲੇਟ ਹੋ ਗਏ।
ਨਾਸ਼ਤਾ ਹੋ ਗਿਆ, ਸਵੇਰੇ ਲੇਟ ਉੱਠੇ, ਨਾਸ਼ਤਾ ਹੋ ਗਿਆ, ਸਫਾਈਆਂ ਹੋ ਗਈਆਂ, ਸਾਰਾ ਕੰਮ ਹੋ ਗਿਆ, ਕੱਪੜੇ ਸੁੱਕਣੇ ਪਾਏ। ਹੁਣ ਲੱਗੇ ਅਸੀਂ ਕੜੀ ਬਣਾਉਣ। ਅੱਜ ਕੁਛ ਡਿਸਾਈਡ ਨਹੀਂ ਹੋ ਰਿਹਾ ਕਿ ਅੱਜ ਕੀ ਬਣਾਈਏ, ਕਿਉਂਕਿ ਸਬਜ਼ੀ ਲੈਣ ਜਾਣ ਨੂੰ ਮੇਰਾ ਬਿਲਕੁਲ ਮਨ ਨਹੀਂ ਕਰਦਾ ਹੈਗਾ।
ਨਾਲੇ ਅੱਜ ਹੈਗਾ ਸੰਡੇ।
ਤੇ ਇਹਦਾ ਥੋੜਾ ਜਿਹਾ ਦਹੀਂ ਪਿਆ ਆ, ਉਹਦੀ ਚੁੱਪ ਕਰਕੇ ਕੜੀ ਬਣਾ ਲੈਣੀ ਆ, ਠੀਕ ਆ।
ਚਲੋ ਠੀਕ ਆ, ਬਣਾਓ ਫੇਰ ਕੜੀ।
ਕਈ ਚਲ ਗਏ ਆ ਦੁਕਾਨ ਤੇ, ਤੇ ਹਰਮਨ ਕੋਠੇ ਤੇ ਆ, ਆਪਣਾ ਕੰਮ ਕਰਦਾ ਪਿਆ ਆ।
ਚਲੋ ਹੁਣ।
ਤੇ ਉਸ ਤੋਂ ਬਾਅਦ ਆਪਾਂ ਕੜੀ ਦਾ ਸਮਾਨ ਤਿਆਰ ਕਰਦੇ ਆ ਤਾਂ ਫਿਰ ਤੁਹਾਨੂੰ ਦਿਖਾਉਂਦੇ ਆ ਜੋ ਬਣਾਵਾਂਗੇ, ਠੀਕ ਆ।
ਹੂੰ ਚਲੋ, ਮੰਮੀ ਬਣਾਉਣ ਲੱਗੀ ਆ ਕੜੀ। ਤੁਸੀਂ ਕਹਿੰਦੇ ਪਏ ਫਰਿੱਜ ਚੋਂ ਕੀ ਲੈ ਕੇ ਆਣਾ?
ਹੋਰ ਇੱਥੇ ਇਹਦੇ ਵਿੱਚ ਮਿਰਚਾਂ ਵਾਲੀ ਟੋਕਰੀ ਲਿਆ ਜਾ ਕੇ।
ਓਕੇ, ਦਾਦੀ ਕੀ ਕਰਦੇ ਪਏ ਹੋ?
ਮੈਂ ਸਮਾਨ ਤਿਆਰ ਲਸਣ
ਹਾਂ, ਤੇ ਇੱਥੇ ਹਾਂਜੀ ਲੱਭ ਗਈ, ਲੱਭ ਗਈ। ਹਲੋ, ਇਹ ਜਲੰਧਰ ਤਾਂ ਮੈਨੂੰ ਲੱਗਦਾ ਮੀਂਹ ਪੈ ਰਿਹਾ, ਸਨੈਪ ਦੇਖਿਆ ਸੀ ਮੈਂ, ਜਲੰਧਰ ਤਾਂ ਮੀਂਹ ਪੈ ਰਿਹਾ।
ਹੈ। ਲਓ ਜੀ, ਇੱਧਰ ਸਮਾਨ ਤਿਆਰ ਕਰ ਲਿਆ ਆ। ਇੱਧਰ ਲਸਣ, ਪਿਆਜ਼, ਬੇਸਣ ਘੋਲ ਲਿਆ, ਠੀਕ ਆ, ਤੇ ਮਿਰਚਾਂ।
ਹੁਣ ਪਕੌੜੇ?
ਨਹੀਂ ਨਹੀਂ, ਪਹਿਲਾਂ ਕੜੀ ਨੂੰ ਤੜਕਾ ਲਾਵਾਂ।
ਤੁਹਾਨੂੰ ਮੈਂ ਕੀ ਕਹਿੰਦੀ ਆ, ਜਲੰਧਰ ਤਾਂ ਮੀਂਹ ਪੈ ਰਿਹਾ ਹੈ, ਵੇਖਿਆ ਮੈਂ, ਆਪਣਾ ਨਹੀਂ ਤੇ ਪਿਆ।
ਹਾਂ ਹਾਂ ਹਾਂ, ਚਲ ਕੋਈ ਨਹੀਂ, ਆ ਜਾਊਗਾ। ਹਮੇਸ਼ਾ ਦੀ ਤਰ੍ਹਾਂ ਪਤੀਲਾ ਰੱਖ ਲਿਆ ਸੀ,
ਆ ਇੱਕ ਹੀ ਸੇਮ ਪਤੀਲਾ ਸਾਡਾ।
ਸੇਮ ਪਤੀਲਾ, ਠੀਕ ਆ। ਤੇ ਹੁਣ ਮੈਂ ਸਮਾਨ ਮੈਂ ਲਾਵਾਂ ਤੜਕਾ, ਮੈਂ ਜੀਰਾ, ਮਿਰਚਾਂ ਦੇਖੀ ਕਿੰਨੀਆਂ ਸੋਹਣੀਆਂ ਹਰੀਆਂ ਹਰੀਆਂ, ਕਿਤੇ ਕਿਸੇ ਵੇਲੇ ਕਿਸੇ ਦੀ ਕਿਸੇ ਕੰਮ ਦੀਆਂ ਨਹੀਂ ਆਉਂਦੀਆਂ ਹੈਗੀਆਂ।
ਹੂੰ ਹੂੰ
ਤੜਕਾ। ਚਾਵਲ ਅਸੀਂ ਬਣਾਉਣੇ ਨਹੀਂ, ਅਸੀਂ ਬਣਾਉਣੇ ਰੋਟੀ ਨਾਲ।
ਰੋਟੀ, ਹਾਂ, ਮੰਮਾ ਨੇ ਖਾਣੀ ਹੈ ਕੜੀ।
ਇੰਨੀਆਂ ਕੁ ਮਿਰਚਾਂ ਇੰਨੀਆਂ ਕੁ ਮਿਰਚਾਂ ਪਾ ਲੈਂਦੀ ਆ ਕੜੀ ਦੇ ਵਿੱਚ, ਤੇ ਬਾਕੀ ਜਿਹੜੀਆਂ ਆ ਉਹ ਮੈਂ ਦੋ ਕੁ ਮਿਰਚਾਂ ਮੈਂ ਉਦਾਂ ਚੀਰੇ ਦੇ ਕੇ ਸੁੱਟ ਦਿੰਦੀ ਹੁੰਦੀ, ਮੈਨੂੰ ਵਧੀਆ ਲੱਗਦੀਆਂ ਆ।
ਹੂੰ ਹਾਂ, ਨਹੀਂ ਚਲੋ ਕੋਈ ਨਾ, ਬਣਾ ਲਓ ਫਿਰ ਕੜੀ, ਫਿਰ ਪਕੌੜੇ ਬਣਾਉਂਦੇ ਆ, ਫਿਰ ਖਾਂਦੇ ਆ ਆਪਾਂ।
ਹਾਂ ਹੈਂ, ਪਕੌੜੇ ਵੀ ਬਣਾਉਣੇ ਥੋੜੇ ਜਿਹੇ।
ਪਕੌੜੇ ਬਣਾਉਂਦੇ ਫਿਰ। ਖਾਵਾਂਗੇ ਤੁਹਾਡੇ ਪਕੌੜੇ। ਜਿਹੜੇ ਉੱਦਾਂ ਪਕੌੜੇ ਬਣਾਉਂਦੇ ਹੋ ਇੰਨੇ ਸਵਾਦ ਨਹੀਂ ਬਣਦੇ ਜਿਹੜੇ ਤੁਸੀਂ ਬਣਾਉਂਦੇ ਨਾ ਕੜੀ।
ਕਿਉਂ ਨਹੀਂ ਸਵਾਦ ਬਣੇ ਸੀ ਉਦਣ ਗੋਭੀ ਵਾਲੇ?
ਨਹੀਂ ਸਵਾਦ ਬਣੇ ਸੀ, ਉਹ ਇੰਨੇ ਸਵਾਦ ਨਹੀਂ ਹੁੰਦੇ ਜਿੰਨੇ ਤੁਸੀਂ।
ਜਾਂ ਮੰਮੀ ਕੋ ਥੋੜੇ ਜਿਹੇ ਹੋਰ ਲਸਣ ਲੈ ਕੇ ਫੜ ਕੇ।
ਨਹੀਂ, ਤੁਹਾਨੂੰ ਮੈਂ ਕੀ ਕਹਿੰਦੀ ਆ, ਪਿਆਜ਼ ਵਾਲੇ ਪਕੌੜੇ ਉੱਦਾਂ ਨਹੀਂ ਇੰਨੇ ਸਵਾਦ ਬਣਦੇ ਹੈਗੇ, ਹਨਾ, ਪਰ ਜਿਹੜੇ ਆਹ ਬਣਾਉਂਦੇ ਨਾ ਕੜੀ 'ਚ ਪਾਣਾ ਤੇ ਉਹ ਜ਼ਿਆਦਾ ਉਹ ਵੀ ਸਵਾਦ ਹੁੰਦੇ, ਪਰ ਇਹ ਤਾਂ ਬਹੁਤ ਜ਼ਿਆਦਾ ਸਵਾਦ ਹੁੰਦੇ ਆ।
ਹਾਂ ਹਾਂ ਹਾਂ, ਲਸਣ ਲੈ ਕੇ ਮੰਮੀ ਤੋਂ ਫੜ ਕੇ ਜਰਾ।
ਤਾਰੀਫ ਕੀਤੀ ਤੁਹਾਡੀ ਮੰਮਾ, thank you ਕਹਿ ਦੋ ਯਾਰ।
ਕੀ thank you. ਥੋੜਾ ਜਿਹਾ ਰਹਿ ਟੋਕਰੀ
ਹਾਂ, ਆ ਮੈਂ ਦੇਖ ਲਿਓ ਕਿੰਨਾ ਕਿੰਨਾ ਲੈਣਾ।
ਦੋ ਕੁ ਲਸਣ ਦੇ ਤੇ ਬਾਕੀ ਥੋੜਾ ਜਿਹਾ ਹੈਗਾ, ਥੋੜਾ ਜਿਹਾ ਲਸਣ ਪਿਆ ਰੱਖੋ ਉੱਥੇ ਦਾਦੀ ਦੇ।
ਹੂੰ, ਚਲੋ ਬਣਾ ਲਓ ਤੁਸੀਂ ਵੀ ਕੜੀ।
ਹਾਂਜੀ ਭੈਣ ਜੀ, ਹੁਣ ਤੁਸੀਂ ਕੀ ਕਰਨਾ ਹੈ?
ਮੈਂ ਥੋੜਾ ਟੀਵੀ ਦੇਖਦੇ ਆ, ਫਿਰ ਆਪਣਾ ਕਰਦੇ ਸਕੂਲ ਦਾ ਕੰਮ ਸ਼ਾਮ ਨੂੰ।
ਹੈਗਾ ਸਕੂਲ ਦਾ ਟੈਸਟ ਉਸ ਕੋਈ?
ਨਹੀਂ, ਟੈਸਟ ਤਾਂ ਹੋ ਗਿਆ ਆ, ਮੇਰਾ ਸਾਇੰਸ ਦਾ ਕੰਮ ਰਹਿੰਦਾ।
ਮੈਂ ਟਿਊਸ਼ਨ ਤੇ ਗਏ ਹੀ ਆ। ਆਪਣਾ ਪੁੱਤ ਸਾਰਾ ਆਪਣਾ ਸਾਰਾ ਕੰਮ ਕੁਮ ਕਰ ਲਈ।
ਸਾਇੰਸ ਦਾ ਕੰਮ ਰਹਿੰਦਾ।
ਅੱਛਾ, ਟਾਈਮ ਨਾਲ।
ਹੂੰ, ਓਕੇ ਓਕੇ, ਕੋਈ ਨਾ, ਕਰ ਲਾਂਗੇ।
ਲਓ ਜੀ, ਲਿਓ ਹੁਣ ਲਾਈਏ ਤੜਕਾ।
ਚਲੋ ਲਾ ਲਓ ਫਿਰ ਤੜਕਾ।
ਹਾਂ,
ਤੜਕਾ ਦਾ ਬਹੁਤ ਦਿਖਾਇਆ ਇਹਦਾ, ਹਨਾ?
ਅੱਜ ਬਹੁਤ ਚਿਰ ਬਾਅਦ ਕੜੀ ਬਣਾਉਣ ਲੱਗੇ ਆ, ਬਹੁਤ ਦੇਰ ਬਾਅਦ।
ਹਾਂ, ਕੜੀ ਕਾਫੀ ਚਿਰ ਬਾਅਦ ਬਣਾਉਣ ਲੱਗੇ ਆ। ਆ ਇੱਧਰ ਤੜਕਾ ਕੀ ਪਾਇਆ, ਲਸਣ।
ਜਦੋਂ ਇੱਕ ਹਫ਼ਤੇ ਲਈ ਆਪਣਾ ਚੈਨਲ ਬੰਦ ਹੋਇਆ ਸੀ ਨਾ, ਉਸ ਤੋਂ ਪਹਿਲਾਂ ਕੜੀ ਬਣਾਈ ਸੀਗੀ।
ਹਾਂ, ਉਹ ਚੈਨਲ ਬੰਦ ਸੀ ਸਾਡਾ, ਹੋ ਗਿਆ।
ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਆ, ਮਹੀਨੇ ਤੋਂ ਜ਼ਿਆਦਾ ਹੋ ਗਿਆ।
ਕਿਉਂਕਿ ਮੈਂ ਕੜੀ ਖਾਂਦੀ ਨਹੀਂ ਹੁੰਦੀ, ਤਾਂ ਕਰਕੇ ਮੰਮੀ ਕੜੀ ਨਹੀਂ ਬਣਾਉਂਦੀ।
ਮੈਂ ਥੋੜੀ ਜਿਹੀ ਬਣਾਉਣੀ ਆ, ਦਹੀਂ ਪਿਆ ਸੀ ਥੋੜਾ ਜਿਹਾ, ਉਹਦੀ ਕੜੀ ਬਣਾ ਲੈਣੀ ਆ। ਦਹੀਂ ਦਹੀਂ ਦੀ ਲੱਸੀ ਬਣਾ ਲਈ ਆ। ਦੋ ਕੜਛੀਆਂ ਛੋਟੀਆਂ ਛੋਟੀਆਂ ਬੇਸਣ ਦੀਆਂ ਪਾਈਆਂ, ਬਸ ਜਿਹੜਾ ਦੁਪਹਿਰ ਦਾ ਤੇ ਸ਼ਾਮੀ ਸਰੇ ਫਿਰ ਕੁਛ।
ਹਾਂ ਚਲੋ,
ਤੂੰ ਸਵੇਰੇ ਕਹਿੰਦੀ ਮੈਂ ਭਿੰਡੀਆਂ ਲੈ ਕੇ ਜਾਣੀਆਂ, ਵੀ ਥੋੜ੍ਹੀਆਂ ਤਾਜ਼ੀਆਂ ਭਿੰਡੀਆਂ ਬਣਾ ਲਵਾਂਗੇ। ਭਿੰਡੀਆਂ ਥੋੜ੍ਹੀਆਂ ਕੱਚੀਆਂ ਪਈਆਂ ਆ, ਥੋੜ੍ਹੀਆਂ ਜਿਹੀਆਂ ਭਿੰਡੀਆਂ ਰਾਤੀ ਬਣਾ ਲੈਣੀਆਂ ਨਾ, ਫਿਰ ਸਵੇਰੇ ਸਵੇਰੇ ਟਾਈਮ ਹੀ ਨਹੀਂ ਹੁੰਦਾ।
ਸਵੇਰੇ ਬਣਾ ਲੈਣੇ ਮੰਮੀ ਨੇ।
ਰਾਤੀ ਬਣਾ ਕੇ ਰੱਖ ਲੈਣੀਆਂ ਭਿੰਡੀਆਂ।
ਓਕੇ ਓਕੇ।
ਹਾਂ ਹਾਂ ਜੀ, ਤੜਕਾ ਇੱਧਰ ਆ ਕੜੀ ਦਾ ਹੋ ਚੱਲਾ ਆ। ਉਸ ਤੋਂ ਬਾਅਦ ਮੈਂ ਕੱਟੇ ਦੋ ਆਲੂ ਛੋਟੇ ਛੋਟੇ, ਕਿਉਂਕਿ ਮੈਨੂੰ ਆਲੂ ਵਧੀਆ ਲੱਗਦੇ ਆ, ਬਾਕੀ ਕੋਈ ਆਲੂ ਨਹੀਂ ਖਾਂਦਾ, ਆਲੂ ਵਧੀਆ ਲੱਗਦੇ ਆ। ਤੇ ਇਦਾਂ ਕਰਾਂਗੇ, ਕੁਝ ਥੋੜੇ ਜਿਹੇ ਵਿੱਚ ਪਾਵਾਂਗੇ ਪਕੌੜੇ। ਪਹਿਲਾਂ ਆਲੂਆਂ ਨੂੰ ਨਾ ਇਸ ਮਸਾਲੇ ਦੇ ਵਿੱਚ ਥੋੜਾ ਜਿਹਾ ਕਰ ਲਾਂਗੇ, ਕਿਉਂਕਿ ਖਟਿਆਈ ਦੇ ਵਿੱਚ ਆਲੂ ਨਹੀਂ ਹੁੰਦੇ। ਇੱਧਰ ਬੇਸਣ ਥੋੜਾ ਜਿਹਾ ਰੱਖਿਆ, ਇਹਦੇ ਵਿੱਚ ਇੱਕ ਪਾਇਆ ਪਿਆਜ਼ ਤੇ ਇੱਕ ਆਲੂ ਪਾਵਾਂਗੇ ਤੇ ਪਕੌੜੇ ਬਣਾਵਾਂਗੇ। ਤੇ ਇੱਧਰ ਮਸਾਲਾ ਹੋ ਜਾਵੇ, ਫਿਰ ਕੜੀ ਨੂੰ ਤੜਕਾ ਲਾ ਕੇ ਜਦੋਂ ਲੱਸੀ ਪਾ ਦਾਂਗੇ ਵਿੱਚ, ਫਿਰ ਤੁਹਾਨੂੰ ਦਿਖਾਲਦੇ ਆਂ।
ਇੱਧਰ ਚੱਲਦਾ ਪਿਆ TAARAK MEHTA ਤੇ ਵੇਖਣ ਡੇ ਆਪਾਂ, ਤੇ ਪਾਪਾ ਆ ਗਏ ਆ। ਪਾਪਾ ਗਏ ਵਾਸ਼ਰੂਮ ਤੇ ਮੰਮਾ ਇੱਧਰ ਬਣਾ ਰਹੇ ਨੇ ਕੜੀ।
ਲਾ ਲਿਆ ਕੜੀ?
ਬਣ ਗਈ ਨੇ ਕੜੀ?
ਨਹੀਂ ਨਹੀਂ, ਹਲੇ ਤਾਂ ਕੜੀ ਨੂੰ ਤੜਕਾ ਲਾਇਆ ਆ। ਇੱਧਰ ਲੱਗੀ ਪਕੌੜੇ ਬਣਾਉਣ, ਤੇਲ ਲੱਗੀ ਆ ਇੱਧਰ ਰੱਖਣ।
ਮੰਮਾ ਲੱਗੇ ਪਕੌੜੇ ਬਣਾਉਣ।
ਮੈਨੂੰ ਪਾਣੀ ਪਿਲਾ ਦੇ।
ਹਾਂ, ਪਿਲਾ ਦੇਣਾ ਜੀ।
ਹਲੇ ਮੇਰੇ ਭਾਂਡੇ ਪਏ ਸਾਫ਼ ਕਰਨੇ ਵਾਲੇ, ਧੋ ਕੇ ਦਵਾਂ ਗਲਾਸ ਇੱਧਰ ਆ।
ਭਾਂਡੇ ਪਾਏ ਹਲੇ। ਹਲੋ, ਧੋ ਦੋ। ਤੇ ਇੱਧਰ ਹੁਣ ਕੜੀ ਚ ਪਕੌੜੇ ਪਾਣੇ ਆ ਬਣਾ ਕੇ ਬਸ।
ਕੜੀ ਆਹ ਲੱਗੀਆਂ ਬਣਾਉਣ। ਪਹਿਲਾਂ ਮੈਂ ਕਿਹਾ ਡੇਜੀ ਪੈ ਜਾਵੇ ਨਾ, ਇੱਧਰ ਰੱਖ ਲਵਾਂ ਨਾ, ਕੱਟ ਜਾਣਗੇ।
ਹੂੰ, ਤੇ ਇਧਰ ਪਾਪਾ ਵੀ ਆ ਚੁੱਕੇ ਨੇ। ਮੰਮੀ ਕਹਿੰਦੀ ਫਾਈਨਲੀ ਪਾਪਾ ਆ ਚੁੱਕੇ ਨੇ।
ਹਾਂ,
ਪਾਪਾ ਸਾਡੇ ਆਂਦੇ ਨਹੀਂ ਹੈਗੇ। ਹਲ ਪਾਣੀ।
ਫਾਈਨਲੀ ਪਾਪਾ ਆ ਚੁੱਕੇ ਨੇ।
ਪਾਪਾ ਆਏ- ਪਾਪਾ ਅੰਦਰ ਚੱਲਿਓ।
ਹਾਂ ਹਾਂ, ਆਨਾ, ਇੱਕ ਮਿੰਟ ਰੁਕ ਤੇ ਜਾ, ਪਾਣੀ ਪੀ ਲੈਂਦੇ।
ਓ ਯਾਰ, ਤੇ ਇੱਧਰ ਆਪਾਂ ਵੇਖਣੇ ਹੁਣ TAARAK MEHTA। ਪਹਿਲੇ ਮੈਂ ਦੱਸਦਾ।
ਹਾਂਜੀ, ਕੀ ਹਾਲ ਆ ਜੀ?
ਹਾਂਜੀ, ਵਧੀਆ ਵਧੀਆ।
ਹਾਏ ਹਾਏ, ਪਕੌੜੇ!
ਮੈਂ ਥੋੜੇ ਜ਼ਿਆਦਾ ਪਤਾ ਤਾਂ ਬਣਾਏ ਆ, ਮੈਂ ਕਿਹਾ ਤੁਸੀਂ ਕਹਿ ਦਿੰਦੇ ਆ ਨਾ ਇਹ ਸਵਾਦ ਲੱਗਦੇ ਆ।
ਉਹ ਪਤਾ ਕੀ, ਕੜੀ ਵਾਲੇ ਪਕੌੜੇ ਜ਼ਿਆਦਾ ਸਵਾਦ ਲੱਗਦੇ ਆ, ਪਰ ਜਦੋਂ ਤੁਸੀਂ ਉਦਾਂ, ਹਾਂ, ਜਦੋਂ ਉਦਾਂ ਪਕੌੜੇ ਬਣਾਉਂਦੇ ਨਾ, ਉਹ ਇੰਨੇ ਸਵਾਦ ਨਹੀਂ ਬਣਦੇ ਜਿੰਨੇ ਸਵਾਦ ਆਹ ਵਾਲੇ ਪਕੌੜੇ ਬਣਦੇ ਆ।
ਇਹ ਤੇ ਚਲੋ ਕੁਛ ਨਹੀਂ, ਲੂਣ ਮਿਰਚ ਮਾੜਾ ਜਿਹਾ ਬਸ। ਤਾਂਹੀਓ ਮੈਂ ਕਿਹਾ ਤੂੰ ਕੜੀ ਵਿੱਚ ਤਾਂ ਥੋੜੇ ਪੈਣੇ ਆ, ਮੈਂ ਕਿਹਾ ਕੋਈ ਇੱਕ ਇੱਕ ਦੋ ਦੋ ਖਾ ਲੈਣਗੇ ਨਾ ਸਾਰੇ ਜਾਣੇ, ਤਾਂ ਕਰਕੇ।
ਆਹਾ, ਬਿਲਕੁਲ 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 ਬਿਲਕੁਲ। ਚਲੋ ਬਣਾਓ। ਤੇ ਨਿਆਣੇ ਕਰਦੇ ਪਏ ਅੰਦਰ? ਹਾਂਜੀ, ਤੁਸੀਂ ਕੀ ਕਰਦੇ ਪਏ?
ਉਹਦੇ ਵੇਖੋ, ਉਹ ਉਹਨਾਂ ਨੇ ਮਿਊਜ਼ਿਕ ਬੰਦ ਬੰਦ ਕਰਤਾ।
ਇੱਕ ਮਿੰਟ ਆਇਆ। ਉਹ TAARAK MEHTA ਕਾ ਉਲਟਾ ਚਸ਼ਮਾ।
TAARAK MEHTA.
ਹਾਂਜੀ।
ਉਹ ਜਿਹੜਾ ਆਪਾਂ ਉਹ ਮੰਗਾਇਆ ਨਹੀਂ ਸੀ ਐਮਾਜ਼ੋਨ ਤੋਂ ਸਰਫ ਵਾਲਾ, ਉਹ ਲੈ ਕੇ ਆਓ, ਉਹਦੇ ਨਾਲੇ ਉਹ ਖੋਲ ਕੇ ਸਰਫ ਪਾ ਕੇ ਦਵੋ ਕੈਨੀ ਚ, ਕੈਨੀ ਲੈ ਕੇ ਆਓ ਚੱਕ ਕੇ।
ਅੱਛਾ, ਓਹੋ,
ਉਹਦੀ ਵਾਲੇ ਪੈਕਿੰਗ ਵੀ ਨਹੀਂ ਖੋਲੀ ਆਪਾਂ, ਲੈ ਕੇ ਆਵੋ। ਉਹਦੇ ਕਿੱਦਾਂ ਦੇ ਆ ਪਕੌੜੇ?
ਪਕੌੜੇ ਬਹੁਤ ਸਵਾਦ ਆ।
ਲੋ ਜੀ, ਓਏ ਪਕੌੜੇ ਦੇ ਹੱਥ ਗਰਮ। ਇਹ ਮੰਗਾਇਆ ਸੀ Amazon ਤੋਂ। ਇਹ ਹੈਗਾ ਡਿਸ਼ ਡਿਸ਼ ਵਾਸ਼ਰ ਕਹਿੰਦੇ ਇਹਨੂੰ। ਇਹਦੀ ਅਜੇ ਤੱਕ ਪੈਕਿੰਗ ਵੀ ਨਹੀਂ ਖੋਲੀ। ਖੋਲੋ।
ਆਏ ਖੋਲਣੀ ਆ। ਆਏ ਮੇਰੇ ਪਕੌੜੇ ਸੜ ਜਾਣੇ ਹੁਣ ਪਹਿਲਾਂ।
ਤੇਰੇ ਪਕੌ ਮੈਂ ਇੱਕ ਮਿੰਟ ਪਕੌੜਾ ਖਾ ਕੇ ਖੋਲਦਾ ਆ। ਉਹ ਪੋਪੜ ਲਾਲ ਨੂੰ ਉਡਾਤਾ ਆ। ਔਰ ਇਹਨੂੰ ਖੋਲੀਏ ਹੁਣ। ਇਹ ਨਾ Amazon ਤੋਂ ਮਿਲਦਾ ਆ। Amazon ਵਾਲਿਆਂ ਨੇ ਆਪਣਾ ਬ੍ਰਾਂਡ ਕੱਢਿਆ ਇਹ। ਔਰ ਆਹ ਮਸ਼ਹੂਰੀ ਨਹੀਂ ਕਰਦੇ ਹੈਗੇ ਵੀ ਇਹ ਉਦਾਂ ਚੀਜ਼ ਬਹੁਤ ਵਧੀਆ।
ਮਜ਼ਦੂਰੀ ਨਹੀਂ ਅਸੀਂ ਕਰਦੇ, ਅਸੀਂ ਦੇਖ ਕੇ ਲੈ ਕੇ।
ਦੇਖੋ ਜੀ, ਆਹ ਵਾਲਾ ਆ।
ਪਹਿਲਾਂ ਆਪਣੇ ਕੋਲ ਸੀਗਾ ਲੈਮਨ ਵਾਲਾ, ਇਹ ਕਿਹੜਾ ਆ?
ਹਾਂ, ਇਹ ਲਾਈਮ, ਇਹ ਲਾਈਮ ਲਿਖਿਆ ਇੱਥੇ, ਉਹ ਤੇ ਲੈਮਨ ਡਿਸ਼ ਵਾਸ਼ ਆ ਨਹੀਂ ਹੋ ਸਕਦਾ।
ਹੈ? ਪਰ ਕਲਰ ਦਾ ਫਰਕ ਹੋਣਾ ਆ ਫੇਰ ਹਨਾ। ਉਹ ਉਹ ਯੈਲੋ ਕਲਰ ਦਾ ਸੀਗਾ, ਇਹ ਗ੍ਰੀਨ ਆ।
ਹਾਂ, ਇਹ ਗ੍ਰੀਨ ਕਲਰ ਦਾ ਆ ਤੇ ਪਰ ਇਹ ਭਾਂਡੇ ਮਾਂਜਣ ਵਾਸਤੇ ਬਹੁਤ ਵਧੀਆ ਆ।
ਇਹੀ ਇੱਕ
ਵਿੱਚ ਨਾ ਇਹ ਹੋਰ ਵੀ ਸਰਫ ਵੀ ਹੁੰਦਾ, ਹੋਰ ਵੀ ਦੋ ਤਿੰਨ ਚੀਜ਼ਾਂ ਹੁੰਦੀਆਂ, ਪਰ ਸਿਰਫ ਭਾਂਡੇ ਮਾਂਜਣ ਵਾਲਾ ਜਿਹੜਾ ਇਹੀ ਵਧੀਆ ਆ।
ਆ ਵੀ ਲੈ ਜਾਓ ਨਿਆਣੇ, ਇੱਕ ਤਾਂ ਆਹ ਲੈ ਜਾਣਾ ਨਿਆਣਿਆਂ ਨੂੰ ਦੇ ਦਿਓ।
ਪਾ ਦੇ ਨਾ, ਪਾ ਦੇ, ਲੁੱਟ ਲੈ ਕੇ ਚੱਲਾਂ ਆ, ਬਸ ਕਰ।
ਇਮਲੀ ਵਾਲਾ ਸੌਸ ਆ ਨਿਆਣੇ ਲੈ ਲਓ।
ਲਓ ਵੀ ਨਿਆਣਿਓ, ਨਹੀਂ ਨਹੀਂ ਕੜੀ ਬਣਾਈ ਆ, ਕੜੀ ਵਾਲੇ ਪਕੌੜੇ ਆ ਇਹ, ਤੇ ਥੋੜੇ ਜਿਹੇ ਲਿਆਂਦੇ ਆ, ਕਹਿੰਦੇ ਖਾਓ। ਤੇ ਸੌਸ ਲੈ ਲਓ ਅੰਦਰੋਂ, ਜਾ ਸੌਸ ਲੈ ਕੇ ਆਓ, ਤੇ ਛੋਟੀਆਂ ਪਲੇਟਾਂ ਲਿਆ ਦੋ ਹੈਂ, ਤੇ ਖਾਓ ਫਿਰ। ਪਕੌੜੇ ਲੈ ਖਾ ਸਾਰਿਆਂ ਨੇ।
ਹਾਂਜੀ ਹਾਂ
ਹੁਣ ਜੇ ਪਕੌੜੇ ਖਾ ਲਏ ਆ ਤੇ ਮੇਰੇ ਹਿਸਾਬ ਨਾਲ ਰੋਟੀ ਕਿਹਨੇ ਖਾਣੀ ਆ ਮੁੜ ਕੇ?
ਯਾਰ, ਮੈਂ ਤੁਸੀਂ ਮੈਂ ਤੁਹਾਨੂੰ ਪਕੌੜੇ ਤਾਂਹੀਓ ਨਹੀਂ ਦਿੰਦੀ ਹੈਗੀ।
ਨਹੀਂ, ਹੁਣ ਇੱਕ ਇੱਕ ਦੋ ਦੋ ਪਕੌੜੇ, ਤਿੰਨ ਤਿੰਨ ਪਕੌੜੇ ਖਾ ਲਏ ਆ, ਚਲੋ ਰੋਟੀ ਇੱਕ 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 ਰੋਟੀ ਤਾਂ ਖਾਵਾਂਗੇ।
ਮੈਂ ਨਹੀਂ ਖਾਧਾ ਪਕੌੜਾ।
ਪਰ ਇੱਕ ਗੱਲ ਦੇਖ ਲਓ, ਅੱਜ ਸੰਡੇ ਆ ਨਾ, ਸੰਡੇ ਜਿੱਦਣ ਹੁੰਦਾ ਨਾ, ਸਾਡੇ ਘਰ ਸਵੇਰ ਤੋਂ ਸ਼ਾਮ ਤੱਕ ਇੱਕੋ ਹੀ ਚੀਜ਼ ਚੱਲਦੀ ਆ, TAARAK MEHTA ਕਾ ਉਲਟਾ ਚਸ਼ਮਾ।
ਕੀ
ਬਸ ਸੰਡੇ ਵਾਲੇ ਦਿਨ ਸਿਰਫ ਇਹੀ ਚੱਲਣਾ, TAARAK MEHTA ਕਾ ਉਲਟਾ ਚਸ਼ਮਾ ਸਾਰਾ ਦਿਨ, ਹਨਾ? ਉਹ ਤੂੰ ਕਿੱਦਾਂ?
ਪਤਾ ਕੀ ਹੈ, ਬਿੱਲੀ ਬਲੂੰਗੜਾ ਅੰਦਰ ਵੜ ਗਿਆ ਨਾ। ਮੈਂ ਕਿਹਾ ਕੋਠੇ ਵਸਾ ਨਾ ਖਾਇਆ ਕਰੋ, ਬਲੂੰਗੜਾ ਅੰਦਰ ਵੜ ਗਿਆ।
ਆਹੋ, ਬਿੱਲੀ ਘੁੰਮਦੀ ਆ, ਉਹ ਮੁੜ ਕੇ ਫਿਰ
ਪਤਾ ਕੀ ਗੰਦ ਪਾਉਂਦੇ ਫਿਰ ਹੁਣ ਕਮਰਿਆਂ ਦੇ ਵਿੱਚ, ਫਿਰ ਬਹੁਤ ਡਰ ਲੱਗਦਾ ਫਿਰ।
ਬਿਲਕੁਲ ਬਿਲਕੁਲ ਬਿਲਕੁਲ, ਮਾੜਾ ਜਿਹਾ ਨਾ ਦਰਵਾਜ਼ਾ ਨਹੀਂ ਖੁੱਲ੍ਹਾ ਛੱਡਣਾ ਹੈਗਾ, ਠੀਕ ਆ?
ਉਹ ਪਤਾ ਕੀ ਕਰਦੇ, ਮੈਂ ਤੁਹਾਨੂੰ ਦੱਸਦੀ ਆ, ਬੜਾ ਸ਼ੈਤਾਨ ਆ, ਅੱਖ 'ਚ ਮੱਚ ਕੇ ਨਾ ਮਾੜਾ ਜਿਹਾ ਦਰਵਾਜ਼ਾ ਖੋਲੋ, ਉਹ ਜਦੋਂ ਇੱਧਰ ਉੱਧਰ ਨਿੱਕ ਥੱਲੇ ਤੇ ਡਰਮ ਦੇ ਥੱਲੇ ਤੇ ਉਹ ਕੰਧ ਦੇ ਨਾਲ ਅੰਦਰ ਵੜ ਜਾਂਦੇ।
ਇਹ ਆ ਕੰਧ ਦੇ ਨਾਲ ਨਾਲ ਅੰਦਰ ਵੜ ਜਾਂਦੇ ਆ।
ਬਸ ਕਰੋ, ਕਿੰਨੀ ਭੀੜ ਪਾਣੀ ਰਸੋਈ 'ਚ।
ਆਹੋ, ਅੰਦਰ ਵੜ ਜਾਂਦੇ ਕੰਧ ਦੇ ਨਾਲ ਨਾਲ ਹੀ।
ਮੈਂ ਕੱਲ ਦੀ ਗੱਲ ਦੱਸਦੀ ਆ, ਮੈਂ ਨਾ ਕੱਲ ਸਿਰਫ ਨਾ ਗਿੱਲੇ ਕੱਪੜੇ ਅੰਦਰ ਪਾਣ ਆਈ ਆ ਹਨਾ। ਮੈਂ ਕਿਹਾ ਚੱਲ ਅੰਦਰ ਗਿੱਲੇ ਗਿੱਲੇ ਪਾ ਦਿੰਦੀ, ਸ਼ਾਮੀ ਥੋੜੇ ਗਿੱਲੇ ਸੀ ਸਿੱਲੇ ਜਿਹੇ ਕੱਪੜੇ। ਜਦੋਂ ਮੈਂ ਮੁੜ ਕੇ ਕਿ ਬਰਾਂਡੇ 'ਚ ਘੁੰਮੇ ਬਲੂੰਗੜਾ। ਮੈਂ ਕਿਹਾ ਤੂੰ, ਮੈਂ ਕਿਹਾ ਤੈਨੂੰ ਕਿਹਨੇ ਕਿਹਾ ਵੜ ਜਾ।
ਉਹ ਬਲੂ ਮਾੜਾ ਜਿਹਾ ਦਰਵਾਜ਼ਾ ਖੁੱਲ੍ਹਾ ਹੋਵੇ, ਬਲੂੰਗੜਾ ਅੰਦਰ ਆ ਜਾਂਦਾ ਜੀ। ਅੱਛਾ, ਅੱਗੇ ਬਿੱਲੀ ਦੇਖ ਕੇ ਨੱਠ ਜਾਂਦੀ ਸੀਗੀ, ਹੁਣ ਬਿੱਲੀ ਨੱਠਦੀ ਵੀ ਨਹੀਂ ਹੈਗੀ ਆਪਣੇ ਕੋਲ ਦੇਖ ਕੇ ਆਪਾਂ ਨੂੰ।
ਉਹਨੂੰ ਸਵੇਰੇ ਅਸੀਂ ਪਾਣੀ ਪਾਇਆ ਹਨਾ, ਉਹਨੂੰ ਪਿਆਸ ਲੱਗੀ ਸੀਗੀ, ਹੋਰ ਤਰ੍ਹਾਂ ਬੈਠੀ ਸੀ, ਆਪਣੇ ਬਲੂੰਗੜੇ ਲੱਭਦੀ ਆ। ਫਿਰ ਮੈਂ ਕਿਹਾ ਹਰਮਨ ਜਾ ਇਹਨੂੰ ਠੰਡਾ ਪਾਣੀ ਪਾਏ।
ਆਹ ਉਹਦੇ ਵਿੱਚ ਸਾਡੀ ਬਿੱਲੀ ਸੀਗੀ ਇੱਥੇ ਕੋਠੇ ਤੇ ਬਿੱਲੀ ਸੀ, ਉਹਦੇ ਦੋ ਬਲੂੰਗੜੇ ਅੱਜ ਮਰ ਗਏ ਆ।
ਤਿੰਨ ਸੀਗੇ, ਦੋ ਮਰ ਗਏ ਉੱਪਰੋਂ ਕੋਠੇ ਤੋਂ ਡਿੱਗ ਗਏ ਥੱਲੇ ਰਾਤੀ।
ਦੋ ਮਰ ਗਏ ਅੱਜ ਉਹਦੇ ਕੋਠੇ ਤੋਂ ਡਿੱਗ ਗਏ ਥੱਲੇ।
ਉਹ ਜਦੋਂ ਉਹਨੂੰ ਪਾਣੀ ਪਾਇਆ, ਉਹਨੇ ਪਾਣੀ ਪੀਤਾ, ਹੁਣ ਆਰਾਮ ਨਾਲ ਸਾਡੇ ਕੋਲ ਬੈਠੀ ਰਹਿੰਦੀ, ਸਾਡੇ ਤੋਂ ਡਰਦੀ ਨਹੀਂ ਹੈਗੀ। ਉਹਨੂੰ ਪਤਾ ਮੈਨੂੰ ਮਾਰਦੇ ਨਹੀਂ ਹੈਗੇ ਇਹ।
ਹਾਂ, ਡਰਦੀ ਨਹੀਂ ਹੈਗੀ। ਹਾਂ, ਡਰਦੀ ਨਹੀਂ ਹੈਗੀ ਹੁਣ। ਹਾਂ ਹਾਂ, ਅੰਦਰ ਕੀ ਹੋ ਗਿਆ?
ਤੇ
ਕੀ ਹੋ ਗਿਆ?
ਮੈਂ ਬਾਹਰ ਦੇਖਿਆ, ਮੈਂ ਗਿਆ ਭੂਤ ਭੂਤ ਤਾਂ ਟੀਵੀ 'ਚ ਆ ਤੇ ਇਹ ਸਾਡੇ ਘਰ ਕਿਹੜਾ ਆ ਗਿਆ ਭੂਤ ਜਿਹੜਾ ਏਡੀ।
ਸੀਨ ਤਾਂ ਦੇਖੋ।
ਦਿਖਾ ਸੀਨ ਦਿਖਾ। ਮੈਂ ਕੀਤਾ ਬਸ ਸਾਰਾ ਦਿਨ ਇਹੀ ਇਹੀ ਚੱਲਣਾ ਹੈ ਔਰ ਇਹੀ ਦੇਖਣਾ ਸਾਰਿਆਂ ਨੇ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਦੇਖਣਾ ਹੈਗਾ। ਤੇ ਚਲੋ ਜੀ, ਤੁਸੀਂ ਰੋਟੀ ਪਾਣੀ ਪਾ, ਚਾਹ ਪੀਣ ਲੱਗੇ ਆ? ਯਾਰ ਮੈਂ ਵੀ ਪੀਣੀ ਚਾਹ ਮਾੜੀ ਜੀ।
ਠੀਕ ਨਹੀਂ ਯਾਰ, ਪੀ ਲਓ, ਪੀ ਲਓ।
ਹਾਂ, ਮੈਂ ਪੀਣੀ ਚਾਹ ਯਾਰ। ਬਣਾਓ ਬਣਾਓ,
ਰੋਟੀ ਮੈਂ ਕਿਹਾ ਐਤਵਾਰ ਦੀ ਥੋੜੀ ਰੋਕ ਕੇ ਖਾ ਲੈ।
ਰੋਕ ਕੇ ਲੇਟ ਖਾ ਲਾਂਗੇ ਥੋੜੀ ਜੀ। ਆ ਜੀ ਅੰਦਰ ਫੇਰ। ਤੇ ਹੋਰ ਹੋਰ ਜਦੋਂ ਦਿਲ ਕਰਦਾ ਉਦੋਂ ਹੀ ਉਦੋਂ ਹੀ ਚਾਹ ਪੀਣ ਲੱਗ ਪੈਣੀ ਆਪਾਂ।
ਕਰਦਾ ਹੈ ਉਦੋਂ ਹੀ ਚਾਹ ਪੀਣ ਬਹਿ ਜਾਈਦਾ ਆ। ਟਾਈਮ ਦੇ ਲਓ, ਢਾਈ ਵੱਜ ਗਏ ਆ।
ਲਓ ਜੀ, ਚਾਹ ਆ ਗਈ ਹੈ ਸਾਡੀ। ਯਾਰ ਆਹ ਚਾਹ ਮੇਰੀ ਪੁਣ ਕੇ ਲਿਆ ਦੇ, ਮਲਾਈ ਆ ਗਈ। ਮੈਂ ਤੈਨੂੰ ਪਤਾ।
ਤੇ ਜੀ ਮੈਂ ਮੰਮੀ ਨੂੰ ਪਤਾ ਕੀ ਕਿਹਾ?
ਹਾਂ,
ਮੈਂ ਕਿਹਾ ਮੰਮੀ ਸਾਡੇ ਘਰ ਨਾ ਤਾਂ ਟਾਈਮ ਕ ਟਾਈਮ ਆ, ਸਾਡੀ ਸੱਸ ਦਾ ਡੰਡਾ ਹੈ ਨਹੀਂਗਾ। ਮੰਮੀ ਕਹਿੰਦੇ ਸੱਸ ਤਾਂ ਆਪ ਰਲ ਜਾਂਦੀ ਨਾਲ ਤੁਹਾਡੇ। ਮੈਂ ਕਿਹਾ ਨਾ ਕੀ ਹੈ?
ਸਹੀ ਗੱਲ ਆ।
ਮੈਂ ਕਿਹਾ ਜੇ ਸੱਸ ਕਹੇ ਨਾ ਨਹੀਂ ਬਣਾਉਣੀ, ਟਾਈਮ ਤੇ ਖਾਓ, ਸੱਸ ਕਹਿੰਦੀ ਨਹੀਂ ਕੁਛ ਵੀ।
ਸੱਸ ਤਾਂ ਆਪ ਕਹਿੰਦੀ ਅੱਲਾ ਮੈਂ ਵੀ ਨਾਲ ਪੀਣੀ ਆ।
ਨਹੀਂ ਨਹੀਂ, ਸੱਸ ਕਹਿੰਦੀ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਹੁਣੇ ਬਣਾ, ਭਾਵੇਂ ਰਾਤ ਨੂੰ ਦਸ ਵਜੇ ਕਹੋ ਮੰਮੀ ਵੀ ਮੈਂ ਬਣਾ ਦਿੰਦੀ ਚਾਹ।
ਮੈਂ ਮੈਂ ਕਹਿੰਦਾ ਮੇਰੇ ਪੁਣ ਕੇ ਲਿਆ ਦੇ ਚਾਹ। ਹਾਂ ਆਹ ਤਾਂ ਮੈਂ ਚਾਹ ਮੇਰੀ ਪੁਣ ਕੇ ਲਿਆਓ, ਮੈਂ ਫਿਰ ਮਲਾਈ ਵਾਲੀ ਨਹੀਂ ਪੀਣੀ। ਚਲੋ ਮਿਲਦੇ ਆ ਚਾਹ ਪੀ ਕੇ। ਤੇ ਇੱਕ ਇੱਕ ਦੋ ਦੋ ਪਕੌੜੇ ਫੇਰ ਆ ਗਏ ਨਾਲ। ਅੱਗੇ ਪਕੌੜੇ ਖਾ ਲਏ ਆ, ਰੋਟੀ ਕਿੱਥੋਂ ਖਾਣੀ, ਉਹ ਪਕੌੜੇ ਹੋਰ ਆ ਗਏ ਆ।
ਸੱਸ ਦਾ ਡੰਡਾ ਹੋਇਆ ਆਪੇ ਟਾਈਮ ਸਿਰ ਚੀਜ਼ ਮਿਲ
ਉਹ ਡੰਡਾ ਸਾਡੇ ਘਰ 'ਚ ਡੰਡੇ ਵਾਲਾ ਕੰਮ ਨਹੀਂ ਨਾ ਹੈਗਾ, ਸਾਡੇ ਘਰ 'ਚ ਡੰਡੇ ਵਾਲਾ ਕੰਮ।
ਮੰਮੀ ਨੇ ਕਦੀ ਮੰਮੀ ਨੇ ਕਿਹਾ ਸੀ, ਮੰਮੀ ਨੇ ਕਹਿਣਾ ਮੰਮੀ ਆਹ ਚੀਜ਼ ਹੈ, ਮੰਮੀ ਚਾਹ ਪੀਣੀ ਆ, ਉਦਾਂ ਹੀ ਮੰਮੀ ਵੱਲ ਕਹਣਾ ਮੰਮੀ ਨਹੀਂ ਇਦਾਂ ਨਹੀਂ, ਮੈਂ ਪਤਾ ਕੀ ਕਹਿਣਾ, ਮੈਂ
ਮੰਮੀ ਕਹਿੰਦਾ ਲਿਆ ਮੈਂ ਬਣਾ ਦਿੰਨੀ।
ਜਦੋਂ ਦਾ ਮੂੰਹ ਇਦਾਂ ਦਾ ਹੋਊਗਾ ਨਾ।
ਨਾ ਮੈਂ ਨਹੀਂ ਮੈਂ ਕਹਿਣਾ ਮੰਮੀ ਚਾਹ ਪੀਣੀ ਆ, ਹੈਂ?
ਨਹੀਂ, ਮੰਮਾ ਇੱਦਾਂ ਕਰਨਾ, ਮੰਮੀ ਨੇ ਕਰਨਾ ਮੰਮੀ ਨਹੀਂ, ਏਦਾਂ ਨਹੀਂ, ਦੇਖੋ ਸਿੱਧਾ, ਮੰਮੀ ਚਾਹ ਪੀਣੀ ਆ।
ਮੰਮੀ ਮੂੰਹ ਆ ਦੇਖ ਚੌਥੇ ਤੂੰ ਕਰਨਾ। ਨਹੀਂ ਇਦਾਂ ਵੀ ਨਹੀਂ, ਮੈਂ ਉੱਦਾਂ ਹੀ ਕਹਿਣਾ ਮੰਮੀ, ਮੰਮੀ ਨੇ ਚਾਹ ਪੀਣੀ ਆ, ਮੈਂ ਕਿਹਾ ਆਹੋ ਬਣਾ ਦਿੰਨੀ ਆ।
ਸਿੱਧੇ ਕਰ ਦੇਣਾ
ਚਲੋ ਆ ਜਾਓ, ਮਿਲਦੇ ਆ ਚਾਹ।
ਤਾਂ ਹੀ ਤਾਂ ਮੰਮੀ ਚਾਹ ਚ ਇੰਨਾ ਐਕਸਪਰਟ ਹੋਏ ਆ, ਦੇਖੇ ਇੰਨੇ ਸਾਲਾਂ ਦੀ ਮੈਂ ਵੀ ਮੰਮੀ ਤੋਂ ਬੜੀ ਚਾਹ ਬਣਵਾਈ।
ਹਾਂ ਚਲੋ ਠੀਕ ਆ, ਮਿਲਦੇ ਚਾਹ ਪੀ ਕੇ ਹੁਣ।
ਆ ਚਾਹ ਵੀ।
ਨਾਲੀ ਮਸ਼ੀਨ ਬੱਤੀ ਚੱਲ ਗਈ ਜੀ, TAARAK MEHTA ਬੰਦ ਹੋ ਗਿਆ। ਆ ਗਈ ਆ ਗਈ ਬੱਤੀ ਆ ਗਈ, ਲਾ ਦੁਬਾਰਾ ਫਿਰ ਟੀਵੀ ਹੁਣ। ਤੇ ਲਾਲੀ ਮਸ਼ੀਨ ਤੇ ਰੋਟੀ ਪਾਣੀ ਖਾਣ ਦਾ ਕਿਸੇ ਦਾ ਕੁਝ।
ਹੋਰ ਕੀ,
ਆਹ ਦੇਖੋ ਜੀ, ਇਹ ਸਾਡੀ ਭੁੱਖੜ ਆ ਹੁਣ ਕੀ ਖਾਣ ਲੱਗ ਪਈਆਂ ਹੁਣ?
ਫਰੈਂਚ ਫਰਾਈਜ਼।
ਫਰੈਂਚ ਫਰਾਈਜ਼
ਪਤਾ ਕੀ ਮੰਮੀ ਕਹਿੰਦੀ ਮੈਂ ਰੋਟੀ ਫੁਲਕੇ ਮੰਮੀ ਲਾ ਦੂਗੇ, ਮੈਂ ਥੋੜਾ ਕੰਮ ਕਰ ਲਵਾਂ, ਸੂਟ ਲੇਟ ਲਾ ਲਵਾਂ।
ਆ ਕੰਮ ਕਰ ਲਾ, ਕੋਈ ਨਹੀਂ, ਹਜੇ ਖਾਣੀ ਵੀ ਨਹੀਂ ਹੈਗੀ ਯਾਰ।
ਆਟਾ ਕੀ ਖਾਣੀ ਆ?
ਪਕੌੜੇ ਪਕਾੜੇ ਖਾ ਕੇ ਨਾ ਢਿੱਡ ਭਰਿਆ ਪਿਆ ਆ।
ਮੰਮੀ ਨੂੰ ਕਹਿਣਾ ਪੁੱਠੇ ਤਵੇ ਵਾਲੀ ਰੋਟੀ ਬਣਾ ਕੇ ਦੋ।
ਔਰ ਹਾਂ, ਦੋ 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 ਰੋਟੀਆਂ ਪੁੱਠੇ ਤਵੇ ਵਾਲੀਆਂ।
ਦੋ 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 ਦੋ।
ਆਹ ਦੇਖੋ ਜੀ, ਪਹਿਲਾਂ ਪਕੌੜੇ ਖਾਦੇ, ਫਿਰ ਫਰੈਂਚ ਫਰਾਈਜ਼ ਖਾਦਾ, ਫਰੈਂਚ ਫਰਾਈਜ਼ ਖਾਦੇ, ਫਿਰ ਕੇਕ ਖਾਦਾ, ਫਿਰ ਰੈਪ ਵੀ ਖਾ ਗਈ।
ਪਕੌੜੇ ਖਾਣਾ ਮੈਂ ਪਕੌੜੇ ਖਾਦੇ ਨਹੀਂ ਮੈਂ।
ਅਜੇ ਤਿੰਨ ਵਜੇ ਆ।
ਪਕੌੜੇ ਨਹੀਂ ਖਾਦੇ?
ਪਕੌੜੇ ਕਿਉਂ ਨਹੀਂ ਖਾਦੇ? ਇੱਥੇ ਦਿੱਤੇ ਤਾਂ ਮੈਂ ਆ ਖਾਦੇ ਆ,
ਅੱਧਾ ਖਾਦਾ ਉਹ ਖਾਦਾ,
ਮੈਂ ਅੱਧਾ ਖਾਧਾ।
ਅੱਧਾ ਖਾਦਾ ਇੱਥੇ।
ਸਵਾਦ ਲੱਗਾ।
ਚਲੋ ਠੀਕ ਆ ਜੀ, ਤੇ ਰੋਟੀ ਠਹਿਰ ਕੇ ਖਾਣੇ ਪਏ ਹੈ।
ਚਲੋ ਬਸ ਹੁਣ ਗਜਬ ਬੇਇੱਜ਼ਤੀ ਹੋਈ।
ਲਾ ਟੀਵੀ ਹੁਣ।
ਉਹਦੇ ਤੁਸੀਂ ਮੈਨੂੰ ਦੱਸੋ, ਆਪਣੇ ਨਾਲ ਭਾਟੀ ਦੀ ਦੁਕਾਨ ਖੁੱਲੀ ਆ?
ਆ ਪਹਾੜੀ ਦੀ ਦੁਕਾਨ ਖੁੱਲੀ ਆ।
ਯਾਰ, ਇਹਦੇ ਨਾਲ ਦਾ ਇੱਕ ਦੁਪੱਟਾ ਲੈ ਕੇ ਆਣਾ ਜਿਹੜਾ ਮੈਂ ਆਪਣੇ ਲਈ ਲੈ ਕੇ ਆਈ ਨਾ, ਉਹ ਉਹਨੇ ਜਦੋਂ ਦੁਪੱਟਾ ਲਓ ਨਾ ਸਰਦੀਆਂ ਨੂੰ ਲੈਣ ਵਾਲਾ ਚੁੱਭਦਾ ਬਹੁਤ ਆ ਉਹ।
ਹਾਂ ਲੈ
ਖਾ ਨਹੀਂ ਹੁੰਦੇ ਪਾਪਾ, ਖਾ
ਇਹਦੇ
ਆਨੇ ਆ ਇੱਕ।
ਲਓ।
ਨਾਲ ਦਾ ਇੱਕ ਪਿਆ ਆ ਦੁਪੱਟਾ ਉਹਦੇ ਕੋਲ ਤੇ ਆਹ ਸੌਫਟ ਬਹੁਤ ਆ।
ਚੱਲ ਆ ਆ ਚੱਲੀਏ ਹੁਣ, ਲੈ ਆਨੇ ਚੱਲ ਕੇ।
ਹਾਂ ਪਾਪਾ, ਪਾਪਾ ਜੀ
ਚਲਿਏ ਲੈ ਕੇ ਆਈਏ।
ਚੱਲ ਆ ਲੈ ਕੇ ਆਨੇ, ਚਲੋ।
ਪਾਪਾ ਵਲੌਗ ਬਣਾਇਓ।
ਹਾਂ ਹਾਂ
ਢਿੱਡ ਭਰ ਗਿਆ, ਆਪਾਂ ਖਾਣ ਜਾਂਦੇ ਹਾਂ।
ਇਹ ਜੀ ਕੋਈ ਲੀਲਾਂ ਵਾਲੀ ਦੁਕਾਨ ਖੁੱਲੀ ਹੋਊਗੀ ਯਾਰ ਇੱਕ ਦੋ ਕਾ ਨਾ ਗਲਿਆਂ ਦੇ ਡਿਜ਼ਾਈਨ ਲਿਆਵਾਂ ਚੋਰਸ ਵਾਲੇ।
ਆ ਢਿੱਡ ਭਰ ਕੇ ਖਾ ਨਹੀਂ ਹੁੰਦੇ ਵੇ। ਦੇਖ ਲੈਂਦੇ ਆ, ਉਹਦੀ ਖੁੱਲੀ ਹੋਣੀ ਛ- ਛੋਲੇ ਵਾਲੇ ਦੀ। ਚੱਲ ਆ ਫਿਰ ਜਾਈਏ ਫਿਰ ਮੁੜ ਕੇ।
ਮੈਂ ਰੀਲ ਵਾਲੀ ਲਿਆਣੀ ਆ।
ਚੱਲ ਆਇਆ ਫਿਰ ਜਾਂਦੇ ਆ।
ਇਹ ਰੀਲ ਤਾਂ ਤਾਂ ਮਿਲਦੀ।
ਆਏ ਅਸੀਂ
ਦੇਖੋ, ਸੱਚੀ ਨਹੀਂ ਲਿਆਈ ਚਾਕਲੇਟ, ਮੰਗਾ
ਚਾਕਲੇਟ।
ਚਾਕਲੇਟ ਨਹੀਂ ਲੈ ਕੇ ਆਏ ਪੁੱਤ।
ਲੈਣੇ ਕੋਈ ਨਹੀਂ। ਹਰਮਨ ਦਾ ਸਹੀ ਕਰ।
ਪੱਲੂ ਤਾਂ ਇਦਾਂ ਵੀ ਹੋ ਸਕਦਾ ਵੀ ਕਦੇ ਲਿਆਏ ਨਾ ਹੋਣ।
ਆ ਦੇਖੋ,
ਹੂੰ
ਸੋਹਣੀ ਇਹਦੇ ਨਾਲ ਦੀ।
ਮੰਮੀ ਦੀ ਵੀ ਇਦਾਂ ਦੀ ਆ।
ਹਾਂ, ਰੰਗ
ਮੈਂ ਇੱਕ ਜਿਹੜੀ ਵਾਈਟ ਜੀ ਲੈ ਕੇ ਆਈ ਆ ਨਾ, ਉਹ ਥੋੜੀ ਜਿਹੀ ਉਹ
ਆਹੋ ਸੇਮ ਹੀ ਆ, ਸਿਰਫ ਰੰਗ ਦਾ ਫਰਕ ਆ। ਇੱਕ ਪਿੰਕ ਕਲਰ ਦੀ ਦਿੰਦਾ ਸੀਗਾ ਉਹ, ਮੈਂ ਕਿਹਾ ਨਹੀਂ ਰੰਗ ਨਹੀਂ ਵਧੀਆ ਲੱਗਦਾ, ਆਹ ਸਹੀ ਆ ਰੰਗ ਆ, ਬਹੁਤ ਬਹੁਤ ਸੋਹਣਾ ਰੰਗ ਆ।
ਮੇਰੇ ਕੋਲ ਲਾਈਟ ਪਿੰਕ ਸੀ ਮੰਮੀ ਕੋਲ। ਇੱਕ ਬੱਬੂ ਕੁਛ ਲੈ ਕੇ ਆਈ।
ਚਾਕਲੇਟ ਪਤਾ ਹੀ ਗਏ ਨਹੀਂ, ਬੱਬੂ ਕੁਛ ਲੈ ਕੇ ਆਏ ਤੇਰੇ ਲਈ, ਬੱਬੂ ਕੁਛ ਲੈ ਕੇ ਆਏ ਆ।
ਕੋਈ ਨਹੀਂ, ਹਰਮਨ ਨੇ ਜਾਣਾ ਵੀਡੀਓ ਬਣਾਉਣ, ਉਹ ਤੈਨੂੰ ਲਿਆ ਦਊਗਾ।
ਲੈ, ਮੂੰਹ ਤੇ ਕਿਦਾਂ ਦਾ ਫੁੱਲ ਗਿਆ ਇਹਦਾ, ਚਾਕਲੇਟ ਨਹੀਂ ਆਈ ਤਾਂ
ਉਹ ਕਹਿੰਦਾ ਕਿ ਨਾ ਉਹ ਚੁੰਨੀ ਪਤਾ ਕਹਿੰਦਾ ਕਿ ਇੱਕ ਦੋ ਵਾਰੀ ਹੋਰ ਧੋਵੋ, ਹੋਰ ਸੌਫਟ ਹੋ, ਪਰ ਮੰਮੀ ਥੋੜਾ ਜਿਹਾ ਉਹਦਾ ਫਰਕ ਆ ਚੁੰਨੀ ਦਾ।
ਤੋ ਫਰਕ ਤਾਂ
ਉਹ ਵੀ ਹੋ ਜਾਣੀ ਸੌਫਟ ਕਹਿੰਦਾ।
ਥੋੜੀ ਜਿਹੀ ਮੌਸਮ ਜਦੋਂ ਬਦਲਣਾ ਨਾ, ਫਿਰ ਉਹਦੀ ਬੁੱਕਲ ਵੱਜ ਜਾਣੀ ਆ।
ਹਾਂ ਚਲੋ
ਬਹੁਤ ਸੋਹਣੀ ਲੱਗੀ ਪਈ।
ਆਹ ਤਾਂ ਪਤਾ ਹੀ ਨਹੀਂ ਲੱਗਦਾ ਚੁੰਨੀਆਂ ਲਈਆਂ ਦਾ।
ਹਾਂ ਲਓ ਜੀ, ਮੰਮੀ ਬਣਾਦੇ ਪਏ ਆ ਪੁੱਠਾ ਤਵਾ ਕਰਕੇ ਰੋਟੀ, ਹਨਾ ਮੰਮੀ?
ਹੂੰ
ਲਓ ਜੀ, ਦੂਰ ਵਾਂਗੂ ਬਣ ਜਾਂਦੀ ਆ ਹਨਾ।
ਹਾਂ, ਤੰਦੂਰੀ ਬਣ ਜਾਂਦੀ ਹੈ।
ਚਲੋ ਜੀ, ਬਣ ਗਈ ਆ। ਅੱਛਾ ਚਲੋ ਪਾਓ ਵੀ। ਅੱਛਾ ਇੱਦਾਂ ਵੇਲ ਕੇ।
ਮਾੜਾ ਜਿਹਾ ਪਾਣੀ ਲਾ ਕੇ।
ਅੱਛਾ ਹੂੰ ਲਓ ਜੀ,
ਓ ਮਾਈ ਗॉड, ਵਲੌਗ ਬਣ ਰਿਹਾ ਇੱਧਰ।
ਹੂੰ
ਥੋੜੀ ਹੋ ਜਵੇ ਨਾ, ਫਿਰ ਲਟਾਣੀ ਆ ਨਾ।
ਹਾਂ, ਥੋੜੀ ਹੋ ਗਈ, ਫਿਰ ਇਹਨੂੰ ਉਲਟਾ ਲੈਣੀ ਹੈ।
ਮੰਮੀ ਹੈ ਇਸ ਵਲੌਗ ਨੇ ਸਾਡੀ ਮੰਮੀ ਨੂੰ ਤੇ ਘੱਟੋ ਘੱਟ ਦਾਦੀ ਨੂੰ ਵਲੌਗਰ ਬਣਾਤਾ।
ਹਾਂਜੀ। ਹੂੰ
ਇਹਨੂੰ ਐਸਾ ਕਰ ਦੇਣਾ ਫਿਰ,
ਵਲੌਗ ਚੱਕਰ ਸਾਰੇ ਵਲੌਗ ਬਣਾਉਂਦੇ ਫਿਰਦੇ।
ਹੂੰ
ਇਹਨੂੰ ਉਲਟਾ ਦੇਣੀ ਫਿਰ।
ਠੀਕ ਠੀਕ ਆ। ਲਓ ਜੀ, ਇੱਦਾਂ ਬਣਦੀ ਹੈ ਰੋਟੀ, ਬਹੁਤ ਸੋਹਣੀ ਲੱਗਦੀ ਆ ਫਿਰ ਰੋਟੀ, ਸੋਹਣੀ ਲੱਗਦੀ, ਸਵਾਦ ਵੀ ਲੱਗਦੀ ਆ।
ਪਾਪਾ
ਚਲੋ ਫਿਰ ਮੈਂ ਕਿਹਾ ਦਿਖਾ ਕੇ ਰੋਟੀ ਫੇਰ ਖਾਂਦੇ ਆ।
ਖਾਓ ਫਿਰ।
ਅੱਛਾ ਇੱਦਾਂ ਰੜ ਜਾਂਦੀ ਆ, ਦੇਖੋ ਜੀ ਰੋਟੀ।
ਹੂੰ।
ਚਲੋ ਜੀ, ਆਵਾਜ਼ ਮਾਰ ਦਈਓ, ਪੱਲੂ ਲੈ ਜੂਗੀ। ਚਲੋ ਜੀ, ਆਪਾਂ ਲੈ ਕੇ ਜਾਂਦੇ, ਇਹ ਖਾਓਗੇ ਸੁੱਕੀ ਰੋਟੀ।
ਬਸ ਦੋ ਹੀ ਲੈਣੀਆਂ ਮੈਂ,
ਲਓ ਜੀ, ਇੱਧਰ ਦੇਖੋ ਜੀ, ਇਹਨਾਂ ਨੇ ਖਾਣੀ ਆ ਇੱਦਾਂ ਤੇ ਅਸੀਂ ਖਾਣੀ ਆ ਇੱਦਾਂ।
ਤੁਸੀਂ ਖਾਣੀ ਮੱਖਣ।
ਮੈਂ ਪਾਇਆ ਸੀ ਆਲੂ ਤੇ ਨਾਲ ਪਾਵਾਂਗੇ ਮੱਖਣ ਵਿੱਚ ਮੈਂ।
ਹਾਂ ਲੈ ਮਿੰਦੇ, ਮੈਂ ਇੱਕ ਚੀਜ਼ ਹੋਰ ਦਿਖਾਉਣੀ ਹੈ ਜੀ।
ਠੀਕ ਆ ਜੀ।
ਰੋਟੀ ਖਾਣ ਲੱਗੇ ਆ, ਪਰ ਸਾਡਾ ਦੇਖ ਲਓ TAARAK MEHTA ਕੋਲ ਆਪ ਦੇਖੇ ਨਾ ਦੇਖੇ ਪਰ ਲੱਗਾ ਰਹਿਣ ਦੇਣਾ ਆ, ਸਾਨੂੰ ਕੁਝ ਹੋਰ ਦੇਖਣ ਨਹੀਂ ਦੇਣਾ ਇਹਨੇ।
ਸਾਨੂੰ ਜ਼ਰੂਰ ਦਿਖਾ
ਮੈਂ ਦੇਖਦੀ ਪਈ
ਅੱਜ ਸਾਰਾ ਦਿਨ ਸਾਡਾ ਨਾ ਦਿਮਾਗ ਖਾਦਾ ਇਹਨੇ TAARAK MEHTA ਨਹੀਂ, ਪਰ ਐਪੀਸੋਡ ਬਹੁਤ ਸ਼ਾਨਦਾਰ ਹੁੰਦੇ ਇਹਦੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਦੇਖੋ ਇੱਕ ਤੇ
ਚਲੋ ਮਿਲਦੇ ਆ।
ਪੁਰਾਣੇ ਜ਼ਿਆਦਾ ਸ਼ਾਨਦਾਰ ਹੁੰਦੇ ਆ, ਨਵੇਂ ਤਾਂ ਠੀਕ ਆ, ਪੁਰਾਣੇ ਬਹੁਤ ਵਧੀਆ।
ਹਾਂ ਪੁਰਾਣੇ ਤਾਂ ਬਹੁਤ ਵਧੀਆ ਐਪੀਸੋਡ ਆ।
ਇਹ ਵੀ ਥੋੜੇ ਪੁਰਾਣੇ ਆ।
ਹਾਂ, ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ।
ਹੁਣ ਅਸੀਂ ਇੱਧਰ ਦੇਖਦੇ ਪਏ ਆ TAARAK MEHTA ਆਪਣਾ ਹੀ ਚੱਲਦਾ ਪਿਆ ਤੇ ਪਾਪਾ ਵੀ ਆ ਗਏ ਨੇ। ਪਾਪਾ ਚਾਕਲੇਟ
ਓ ਯਾਰ, ਤੀਜੀ ਵਾਰ ਚੇਤਾ ਭੁੱਲ ਗਿਆ।
ਆ ਪਾਪਾ ਨੂੰ ਤੀਜੀ ਪਾਵਾ ਆ। ਰਹਿਣ ਦੋ, ਛੱਡੋ ਹੁਣ, ਬਹਿ ਜਾਓ ਤੁਸੀਂ। ਮੈਂ ਇੱਧਰ ਪੇਂਟਿੰਗ ਬਣਾਉਣ ਲੱਗੀ ਆ ਤੇ ਗੰਦ ਪਾਇਆ ਮੈਂ।
ਪਹਿਲਾਂ ਦੱਸ, ਪਹਿਲਾਂ ਦੱਸ ਕਿਹੜੀ ਹੋਊਗੀ?
ਫਰੂਟਸ ਐਂਡ ਨਟਸ ਕਿਸ ਪਹਿਲੋ ਇੱਥੋਂ ਦੇਖੋ, ਇੱਥੋਂ ਕਿਹੜੀ ਆ?
ਨੌ ਨੌ
ਕ੍ਰੈਕਰ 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 ਆ ਕਿਹੜੀ ਚਾਕਲੇਟ ਹੁੰਦੀ ਆ? ਖਾਧੀ ਆ ਪਹਿਲੇ ਮੈਂ।
ਪੰਤਾਲੀ ਰੁਪੀਸ ਦੀ ਆ ਇਹ।
ਪੰਤਾਲੀ ਵਾਲੀ ਲੈ ਕੇ ਆਈ ਆ ਪਾਪਾ ਤੇ ਤਿੰਨ ਵਾਰ
ਆਹੋ,
ਕਿਉਂ
ਛੇਤੀ ਛੇਤੀ ਬੋਲਣਾ ਪਾਪਾ ਤਾਂ ਕਰਕੇ।
ਇਦਾਂ ਹੀ ਹੈ।
ਲੈ ਦੱਸ, ਤੁਸੀਂ ਉਹਨੂੰ ਦਸ ਵੀਹ ਵਾਲੀ ਚਾਕਲੇਟ ਲਿਆ ਕੇ ਦੇਣੀ ਸੀਗੀ।
ਮੇਰਾ ਪਿਓ ਪਿਆਰ ਬਹੁਤ ਕਰਦਾ ਮੈਨੂੰ,
ਦੱਸ, ਤੁਸੀਂ ਵੀ ਹੱਦ ਹੀ ਹੱਦ ਹੀ ਕਰਦੇ ਆ।
ਐਵੇਂ ਸਮਝ ਰੱਖਿਆ।
ਆਪਣਾ ਅੱਜ ਇੱਕ ਮਿੰਟ ਦੱਸ ਰਿਹਾ ਪਾ ਪਹਿਲਾਂ ਫਿਰ
ਰੁਕ ਜਾ, ਰੁਕ ਜਾ, ਸਨੈਪ ਪਾ ਲੈਣ ਦੋ। ਹਾਂ, ਫਿਰ ਖੋਲਦੇ ਹਾਂ ਆਪਾਂ, ਵਲੌਗ ਬਣਾਉਣੇ।
ਮੰਮਾ ਨੂੰ ਖਵਾਣੀ ਆ ਪਹਿਲਾਂ ਇੱਕ ਵਾਰੀ।
ਹਾਂ, ਵਾਓ, ਇਹਦੇ ਫੋੜੇ ਹੋਏ ਆ।
ਫੋੜੇ ਹੋਏ ਇਹ ਚਾਕਲੇਟ ਦੇ ਫੋੜੇ ਹੋਏ।
ਫੋੜੇ ਨਹੀਂ ਹੋਏ। ਆਏ ਮੰਮੀ ਦਾ ਮੂੰਹ ਭਰਾਵਾ, ਫੋੜੇ ਥੋੜੀ ਆ ਅਸਲੀ ਚ।
ਆ ਲੈ, ਇਹ ਆ ਦਾਦੀ ਹੁੰਦੇ ਆ, ਮੰਮਾ ਹੁੰਦੇ
ਇਹ ਤਾਂ ਪਿੱਤ ਹੋਈ ਆ, ਇਹ ਤਾਂ ਪਿੱਤ ਹੋਈ ਆ।
ਐਵੇਂ ਨਾ ਬੋਲੋ ਯਾਰ, ਏਦਾਂ ਨਾ।
ਆ। ਇੱਕ ਪੀਸ ਸੋਦੇ ਦਾ ਰੱਖ ਲੈਣਾ ਆਪਾਂ।
ਆ ਮੇਰੀ ਕਿੱਧਰ ਦੀ ਆ? ਹਮ, ਵਾਹ, ਇਹ ਕ੍ਰਿਸਪੈਲੋ ਦੀ ਕਾਪੀ ਆ।
ਇੱਕ ਇੱਕ ਪੀਸ ਮਿਲਿਆ, ਇੱਕ ਇੱਕ ਪੀਸ ਵਿੱਚੋਂ ਕੀ ਲੱਭਣਾ ਆ?
ਹਾਂ,
ਇਹ ਕ੍ਰਿਸਪੈਲੋ ਲੱਗਦੀ ਆ।
ਚਾਰ ਇਹਨੂੰ ਦੇ ਦਿੱਤੇ, ਇੱਕ ਇੱਕ ਆਪਾਂ ਲੈ ਲਿਆ।
ਮੈਂ ਕਹਿੰਦੀ ਆ ਇਹ ਕ੍ਰਿਸਪੈਲੋ ਲੱਗਦੀ ਆ।
ਆ ਚੱਥੇ ਨਹੀਂ ਨਾ, ਇਹਦੇ ਵਿੱਚ ਉਹ ਹੁੰਦੇ ਆ ਕਰੰਚੀ ਕਰੰਚੀ ਜਿਹੇ।
ਕੌਣ? ਹਾਂ, ਤੇ ਆਪਾਂ ਦੇਖੋ ਹੁਣ ਕਰਨ ਲੱਗੇ ਹੱਲ ਕੋਈ ਭੂਤਨੀ ਦਾ।
ਹੂੰ
ਜਲਾਲ ਵੀ ਆਉਣ ਵਾਲਾ ਆ।
ਆਇਆ ਨਹੀਂ।
ਨਹੀਂ, ਹਲੇ ਆਣਾ ਨਾ, ਸ਼ਾਮ ਨੂੰ ਆਣਾ ਅੱਜ।
ਲਓ ਜੀ, ਟਾਈਮ ਹੋ ਗਿਆ ਆ ਪੰਜ ਵੱਜ ਕੇ ਤਰਤਾਲੀ ਮਿੰਟ। ਤੇ ਹਾਂਜੀ, ਇੱਧਰ ਪਾਪੜ ਲੈ ਕੇ ਆਏ ਮੰਮੀ ਤਲ ਕੇ, ਦੇਖੋ ਜੀ। ਹਾਂਜੀ ਭੈਣ ਜੀ, ਗੱਲ ਦੇ ਉੱਤੇ ਕੀ ਲੱਗਾ ਆ?
ਪੇਂਟਿੰਗ ਅੱਜ ਮੈਂ ਕਲਰ ਲੱਗ ਗਿਆ।
ਠੀਕ ਆ, ਇੱਧਰ ਆ ਗਈ ਆ ਚਾਹ, ਮੰਮੀ ਪੀਣ ਡਏ ਆ ਚਾਹ। ਆਹ ਦੇਖ ਲਓ, ਖਲਾਰਾ ਪਾ ਕੇ ਬੈਠੀ ਆ। ਠੀਕ ਆ, ਤੇ ਇੱਧਰ ਦੇਖੋ ਲਾਇਆ ਆ ਜੀ TAARAK MEHTA ਕਾ ਉਲਟਾ ਚਸ਼ਮਾ। ਠੀਕ ਆ ਜੀ, ਇਹ ਨਹੀਂ ਹਟਦੀ ਦੇਖਣ ਤੋਂ, ਪੂਰਾ ਦਿਨ ਦੇਖਿਆ ਅੱਜ। ਹਾਂਜੀ, ਚਲੋ ਪੀ ਲਈਏ ਚਾਹ, ਹੋ ਜਾਣੀ ਠੰਡੀ ਤਾਂ। ਚਲੋ ਮਿਲਦੇ ਆ ਫਿਰ, ਦੱਸਦੇ ਆ ਤੁਹਾਨੂੰ ਅਸੀਂ ਕੀ ਕਰਦੇ।
ਬਾਅਦ ਚੋਂ।
ਮੈਂ ਕਰਦੀ ਪਈ ਆਪਣਾ ਕੰਮ, ਚਾਹ ਪੀ ਲਈਏ ਅਸੀਂ।
ਆ ਗਈ ਜੰਮੂ ਚੱਕ ਕੇ ਫੇਰ ਇਹ।
ਹੋਰ ਮੂੰਹ ਚੱਕ ਕੇ ਆਉਣਾ, ਮੈਂ ਗਲਾ ਲਾ ਕੇ ਆਉਣਾ ਆਪਣੇ।
ਅ, ਆਹੋ, ਜਦੋਂ ਦਿਲ ਕਰਦਾ ਲੱਗ।
ਕਿੱਥੇ ਲਾ ਕੇ ਆਵਾਂ ਗਲਾ, ਮੈਨੂੰ ਦੱਸੋ।
ਮੈਂ ਮੈਂ ਤੈਨੂੰ ਅੱਗੇ ਵੀ ਇੱਕ ਵਾਰੀ ਕਿਹਾ ਸੀਗਾ, ਜਿਹੜਾ ਨਾ ਬਾਰ-ਬਾਰ ਆਵੇ ਉਹਦੀ ਇੱਜ਼ਤ ਨਹੀਂ ਹੁੰਦੀ ਹੁੰਦੀ। ਜਿਹੜਾ ਕਦੇ ਕਦੇ ਜਿਹੜਾ ਕਦੇ ਕਦੇ ਆਵੇ ਨਾ, ਫਿਰ ਉਹਦੀ ਇੱਜ਼ਤ ਬਹੁਤ ਹੁੰਦੀ ਆ।
ਕੀ ਗੱਲ, ਮੈਂ ਆਉਣਾ ਘੱਟ ਕਰ ਦਵਾਂ ਹੁਣ? ਹਾਂ,
ਅਹ,
ਮੈਂ ਤੇ ਆਉਣਾ ਆ।
ਮੈਂ ਬਸ ਸਾਨੂੰ ਆਦਤ ਪੈ ਚੁੱਕੀ, ਕੋਈ ਗੱਲ ਨਹੀਂ।
ਬੇਇੱਜ਼ਤੀ ਦੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਆਹੋ, ਚਲੋ ਯਾਰ, ਆਪਾਂ ਬਣਾਈ ਨਹੀਂ ਪਾਪਾ।
ਚਲੋ ਕੁੜੀ ਦਾ ਆਪਣਾ ਘਰ ਆ, ਜਦੋਂ ਮਰਜ਼ੀ ਆ ਸਕਦੀ ਆ।
ਮਜ਼ਾਕ ਆਪਣੀ ਥਾਂ ਤੇ ਆ, ਸਾਰਿਆਂ ਨੂੰ ਪਤਾ
ਹਾਂ,
ਮਜ਼ਾਕ ਆਪਣੀ ਥਾਂ ਤੇ ਆ।
ਹੀ ਆ।
ਹਾਂ, ਦੇਖੋ
ਹਾਂ ਹਾਂ, ਆ ਲੋ ਯਾ ਕੁੜੀ ਨੇ ਪਾਂਡਾ ਬਣਾਇਆ।
ਕਰੀ ਜੋ ਪਿੱਤ ਕਢਾ ਸਕਦਾ। ਕੋਈ ਗੱਲ ਨਹੀਂ, ਮਜ਼ਾਕ
ਬੱਲੂ ਬੱਲੂ ਤੇਰੇ ਵਰਗਾ ਹੀ ਆ।
ਮੇਰੇ ਵਰਗਾ ਹੀ ਆ ਪਾਂਡਾ ਆ, ਬਸ ਲਾਲ ਕੀ ਨਹੀਂ ਲੱਗੀ ਇਹਦੇ। ਹੈ ਤਾਂ ਮੈਂ ਲੱਗੀ ਨਹੀਂ ਆ।
ਹਾਂ ਹਾਂ,
ਮੈਂ ਨਾ ਵਲੌਗ ਬਣਾਉਣ ਲੱਗੀ ਹਨਾ, ਕੋਈ ਆਈ, ਕੋਈ ਏਦਾਂ ਆਈ ਕੋਈ।
ਮੈਂ ਕਿਹਾ ਬਣਾ ਲਾ।
ਆ ਓਏ, ਭਰਾ, ਮੈਂ ਕਦੋਂ ਵਲੌਗ ਬਣਾਵਾਂ? ਮੈਂ ਰੋੜ ਰੋੜ ਸਟਾਰਟ ਹੋ ਜਾਂਦਾ ਆ।
ਭਾਈ ਕੋਈ ਤਾਂ ਇਦਾਂ ਹੀ ਜਿੱਦਾਂ ਪਤਾ ਨਹੀਂ ਸਦੀਆਂ ਦੀ ਵਿਛੜੀ ਹੁੰਦੀ ਆ।
ਆਹ ਰੋੜ ਰੋੜ ਸਟਾਰਟ ਹੋ ਜਾਂਦਾ ਭਰਾਵਾ, ਕਿਦੋਂ ਬਣਾਵਾਂ ਵਲੌਗ?
ਆਈ ਨਹੀਂ ਨਾ ਦੋ ਤਿੰਨ ਦਿਨ ਪੂਰੀ।
ਅ ਦੱਸ ਦੇਲਾ ਦੇਲਾ ਕਿੱਦਾਂ ਕਹਿੰਦੀ ਇਦਾਂ ਆਈ ਆ।
ਮੈਂ ਤੇ ਦਵਾਈ ਵੀ ਨਹੀਂ ਦੇ ਆਏ, ਏਦਾਂ ਹੀ
ਹਾਂ,
ਬੜੀ ਸੋਹਣੀ ਆਈ ਆ।
ਆਇਓ। ਅੱਛਾ,
ਇਦਾਂ ਹੀ ਆਇਆ ਉਹ ਕਹਿੰਦੀ। ਹਾਂ ਆ
ਮੈਂ ਨਾ ਆਵਾਂ ਏਦਾਂ।
ਤੇ ਮੈਂ ਕਿਹਾ ਮੈਂ
ਸੁੱਖੀ ਸੰਦੀ ਆਵੇ ਅਗਲੀ, ਬੇਇੱਜ਼ਤੀ ਨਹੀਂ ਕਰਾਉਣੀ ਆ ਕੇ ਉਹਨੇ ਆਪਣੀ।
ਹਾਂ, ਮੈਂ ਕਿਉਂ ਆਵਾਂ ਏਦਾਂ? ਮੈਂ ਕਿਉਂ ਆਵਾਂ ਏਦਾਂ?
ਆਹੋ
ਆਰੇ ਤੂੰ ਵੀ ਬਣਾਈ, ਇੱਕ ਹੋਰ ਬਣਾਈ ਆ ਇੱਥੇ ਕਿਤੇ ਪਈ ਹੋਣੀ ਆਹ ਛੋਟੀ ਬਣੀ।
ਚਲੋ ਵਧੀਆ ਵਧੀਆ, ਚਲੋ ਕਰੋ ਗੱਲਾਂ ਬਾਤਾਂ ਫਿਰ, ਗੱਲਾਂ ਬਾਤਾਂ ਤੁਹਾਡੀਆਂ ਰਿਕਾਰਡ ਨਹੀਂ ਕਰਨੀਆਂ ਅਸੀਂ।
ਹੋ ਗਈਆਂ ਗੱਲਾਂ ਬਾਤਾਂ।
ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ?
ਆਪਾਂ ਆ ਗਏ ਪਾਪਾ ਦੀ ਦੁਕਾਨ ਤੇ।
ਉਹ ਕੋਈ ਪੰਜਾਹ ਰੁਪਏ, ਸੱਠ ਰੁਪਏ, ਅੱਸੀ ਰੁਪਏ ਇਦਾਂ ਕਿ ਪੈਂਦੀ ਆ।
ਮੈਂ ਤੇ ਪਤਾ ਨਹੀਂ ਕਿਹੜੀ ਚੀਜ਼ਾਂ ਚੱਲਦੀਆਂ ਪਈਆਂ।
ਇਹਨੇ ਇੱਕ ਪੰਦਰਾਂ ਪੰਦਰਾਂ ਦੀਆਂ
ਉਹ ਅਗਰ ਉਹ ਇੰਨੇ ਅੱਸੀ ਨੱਬੇ ਦੀ ਪੈਂਦੀ ਉਹ ਤਾਂ।
ਕੱਟ ਕਰ ਭਰਾਵਾ,
ਇਹ ਬਨਾਨਾ ਪਾਉਣੀਆਂ ਸੀਗੀਆਂ ਤੇ
ਅੱਛਾ,
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਮਾੜਾ ਡਿਸਕਸ ਚੱਲਦੀ ਪਈ ਆ।
ਕੱਟ ਕਰ।
ਤੇ ਚਲੋ ਫਿਰ ਚਲੀਏ ਜਲਦੀ, ਮੈਂ ਵੀ ਖਲਾਰਾ ਪਾ ਕੇ ਘਰ ਆਈ।
ਮੰਮੀ ਇੱਥੇ ਗੋਲ ਗੱਪੇ ਖਾਣ ਆਈ ਆ।
ਖਾਓ, ਕੀ ਖਾਣਾ ਆ?
ਅਸੀਂ ਨਹੀਂ ਖਾਣੇ ਹੈਗੇ, ਮੰਮੀ ਨੇ ਖਾਣੇ।
ਖਾਓ ਖਾਓ, ਹੈ ਖਾਓ ਖਾਓ ਜਿਹਨੇ ਖਾਣੇ ਆ।
ਅੱਛਾ, ਅਸੀਂ ਵੀ ਖਾਣੇ ਆ।
ਮੈਂ ਨਹੀਂ ਖਾਣੇ,
ਹੁਣ ਆਏ ਆ ਗੋਲ ਗੱਪੇ ਖਾਣ ਤੇ ਆਪਣੀ ਸ਼ਾਪ ਤੇ।
ਮੈਂ ਨਹੀਂ ਖਾਣੇ।
ਇੱਧਰ ਬਾਹਰ ਨਵੇਂ ਲੱਗੇ ਹੋਏ ਆ,
ਪਾਪਾ
ਹਾਂ
ਉਹ ਕਹਿੰਦੇ ਆ ਨਾ ਇਹ ਸਮੀਰ ਦੇ ਲਾਗੇ ਨਾ ਕਿ ਕੋਈ ਬਣਾਉਂਦਾ ਆ।
ਅੰਦਰ ਬਹਿ ਕੇ ਖਾਵਾਂਗੇ। ਯਾਰ, ਮੇਰਾ ਫਰੈਂਡ ਆ, ਉਹ ਆ ਨਵੀਂ ਰੇਹੜੀ ਲਾਈ ਉਹਨੇ, ਬਹੁਤ ਸਵਾਦ ਬਣਾਉਂਦਾ।
ਹਾਂ,
ਪਤਾ ਕਿੱਦਾਂ ਬਰਗਰ ਤਿੰਨ ਤੇ ਇਦਾਂ ਤਿੰਨ ਬੰਨਾਂ ਵਾਲਾ ਬਰਗਰ ਆ, ਐਡਾ ਵੱਡਾ ਮਹਾਰਾਜਾ ਬਰਗਰ ਪਚਵੰਜਾ ਰੁਪਏ ਦਾ,
ਮਹਾਰਾਜਾ ਬਰਗਰ
ਯਾਰ, ਨੂਡਲ ਲਿਆ ਦੇ।
ਪਚਵੰਜਾ ਰੁਪਏ ਦਾ ਉਹ ਬਰਗਰ ਖਵਾਉਂਗਾ ਤੁਹਾਨੂੰ।
ਲੈ ਆਈਓ ਕਿਸੇ ਦਿਨ, ਕੱਲ ਦੋ
ਮੈਂ ਨਹੀਂ ਖਾਧਾ, ਬਣਾਉਂਦੇ ਹੋਏ ਦੇਖਿਆ ਇਹਨੂੰ।
ਨਹੀਂ, ਮੈਂ ਇਹਨੂੰ ਮੈਂ ਇਹਨੂੰ ਪਤਾ ਕੀ ਕਿਹਾ?
ਚਾਰ ਪੰਜ ਦਿਨ ਰੁਕ ਕੇ ਲੈ ਆਈਓ।
ਮੈਂ ਕਿਹਾ ਕੱਲ ਕੱਲ ਸਪਾਈਸੀ ਖਾਦਾ ਆ, ਮੈਂ ਕਿਹਾ ਰੋਜ਼
ਆਪ ਗੋਲ ਗੱਪੇ ਖਾਣ ਲੱਗੇ ਆ, ਮੈਂ ਕਹਿ ਰਹੀ ਸੀ ਕੁਝ ਖਿਲਾ ਦਿਓ, ਕੁਝ ਵੀ ਖਿਲਾ ਦਿਓ।
ਕੁਛ ਹੀ ਨਹੀਂ ਖਵਾਉਣਾ ਅੱਜ ਤੈਨੂੰ, ਕੱਲ ਨੂੰ ਖਵਾ ਦਿਆਂਗੇ।
ਤੈਨੂੰ ਕੋਈ ਨਹੀਂ ਮਿਲਣਾ।
ਤੂੰ ਪਤਾ,
ਤੁਸੀਂ ਗੋਲ ਗੱਪੇ ਖਾਣੇ?
ਇੱਥੇ ਹੈ ਹੀ ਕੁਛ ਨਹੀਂ, ਮੈਂ ਨਹੀਂ ਕੁਛ ਖਾਣਾ ਹੈਗਾ।
ਪਾਪਾ ਗੋਲ ਗੱਪੇ ਖਾ ਰਹੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਤੋਂ ਚਿਪਸ ਲੈ ਲਈ। ਪਤਾ ਕੀ ਗੱਲ ਆ, ਰੋ- ਅੱਜ ਖਾਦਾ ਹੋਇਆ ਨਾ, ਮੁੜ ਕੇ ਦੋ ਚਾਰ ਦਿਨ ਰੁਕ, ਉੱਥੇ ਲਿਆ ਦੂਗਾ ਹਰਮਨ ਤੈਨੂੰ।
ਆਹੋ
ਮੇਰੇ ਹੈਗੇ ਡਿੰਪਲ, ਡਰਿਲ ਮਾਰਨ ਦੀ ਲੋੜ ਨਹੀਂ ਹੈਗੀ ਤੇ ਆਪਣੇ ਬਣਾ। ਹਾਂ,
ਹੱਸ ਕੇ ਦਿਖਾ ਦੇ।
ਓਏ ਨਾ,
ਓਏ ਨਾ ਲੜੋ।
ਉਹ ਗਏ, ਇਹਨੇ ਦਿੱਤੇ ਗੋਲ ਗੱਪੇ ਪੰਜ। ਤੇਰੀ ਮੰਮੀ ਕਹਿੰਦੀ ਮਹਿੰਗੇ ਲੱਗਦੇ, ਮੈਂ ਕਿਹਾ ਟੇਸਟ ਦਾ ਹੀ ਫਰਕ ਹੋਣਾ। ਹਾਂ, ਕਿੱਦਾਂ ਦੇ ਲੱਗੇ?
ਹਾਏ ਹਾਏ,
ਕਿੱਦਾਂ ਦੇ ਸਵਾਦ ਆ ਨਾ? ਚੀਜ਼ ਦਾ, ਚੀਜ਼ ਕੁਆਲਿਟੀ ਦੇ ਹਿਸਾਬ ਨਾਲ ਹੀ ਆ।
ਮੈਨੂੰ ਕੋਈ ਪੁੱਛਦਾ ਨਹੀਂ ਪਿਆ।
ਹਾਂ, ਤੈਨੂੰ ਪੁੱਛਾਂ, ਤੂੰ ਦੱਸ ਖਾ ਕੇ ਦੇਖ।
ਦੇਖ ਨਾ ਪਤਾ ਨਹੀਂ ਐ।
ਤੈਨੂੰ ਦੂਜੇ ਲੈਣੇ ਆ ਇਕੱਲੇ ਪਾਣੀ ਵਾਲੇ? ਨਿਆਓ ਆਕੜ ਦੀ ਦੇਖ ਕਿੱਦਾਂ ਨਾ। ਚਲੋ ਖਾਓ ਫਿਰ ਚੱਲੀਏ ਘਰ ਨੂੰ ਯਾਰ, ਮੈਂ ਬਹੁਤ ਦੇਰ ਦਾ ਡਿਬੇਟ ਕਰਦਾ ਪਿਆ ਸੀ ਦੁਕਾਨ ਤੇ ਬੈਠਾ ਹੀ।
ਤੁਸੀਂ ਐਕਟਿਵਾ ਲੈ ਜੀ ਮੰਮੀ ਨੂੰ, ਮੈਂ ਪਰਾਂ ਕਿਤੇ ਮੋਟਰਸਾਈਕਲ ਲੈ ਜਾਊਂਗਾ।
ਮੋਟਰਸਾਈਕਲ ਹੈਗਾ ਆ?
ਤੇ ਖੜਾ ਬਾਹਰ ਘਰੇ।
ਚੱਲ ਠੀਕ ਆ।
ਆ ਮੈਨੂੰ ਲੱਗਦਾ ਮੇਰੇ ਤੋਂ ਕੰਮ ਹੀ ਨਹੀਂ ਹੁੰਦਾ।
ਚਲੋ ਚਲੀਏ ਯਾਰ।
ਰੁਕ ਜਾ, ਮੈਨੂੰ ਆਟੇ ਵਾਲੇ ਖਾਣੇ, ਇੱਕ ਤੇ ਨਹੀਂ ਖਾਣੇ ਮੈਂ।
ਜਾ ਖਾ ਲਾ, ਖਾ ਲਾ।
ਟਿੱਕੀ ਸੌਸ ਪਾ ਥੋੜੀ ਟਿੱਕੀ ਸੌਸ।
ਜੇ ਤੂੰ ਜਾਣਾ ਜਾਣਾ ਕਿਆ ਜਲਦੀ?
ਨਹੀਂ ਨਹੀਂ, ਮੈਂ ਤਾਂ ਵਿਹਲਾ ਹੀ ਆ। ਜਾ ਲੈ।
ਉੱਪਰ ਆਇਆ ਗੁੰਡਾ ਮੁੰਡਾ।
ਹੋਰ।
ਠੀਕ ਆ।
ਮੰਮੀ ਨੇ ਸਾਰਿਆਂ ਨੇ ਖਾ ਲਿਆ।
ਸਮਾਨ ਸਮੂਨ ਲੈ ਕੇ ਪਹੁੰਚ ਗਏ ਆ ਘਰੇ।
ਗੋਲ ਖਾ ਕੇ
ਗੋਲ ਗੱਪੇ ਖਾ ਕੇ, ਸਾਰਾ ਕੁਝ ਖਾ ਕੇ, ਖਾਣ ਪੀਣ ਦੀ ਅੱਜ ਰੋਟੀ ਦੀ ਰੋਟੀ ਦੀ ਹੋ ਗਈ ਛੁੱਟੀ ਅੱਜ।
ਹੁਣ ਰੋਟੀ ਨਹੀਂ ਰੋਟੀ ਕਿੱਥੋਂ ਖਾਣੀ ਆ ਹੁਣ?
ਕੱਪੜਿਆਂ ਨੂੰ ਤੈਅ ਲੱਗ ਰਹੀਆਂ ਸੀ ਇੱਧਰ ਆ, ਬਨਾਨਾ ਟੌਪ ਕੱਪੜੇ ਆ ਮੰਮੀ ਲਈ ਨਾਲ ਲੈ ਆਏ।
ਗੋਲ ਅਸੀਂ ਗੋਲਗੱਪੇ ਖਾਏ, ਮੰਮੀ ਲੈ ਲਿਆਏ। ਮੰਮੀ ਕਹਿੰਦੇ ਮੈਂ ਰੋਟੀ ਨਹੀਂ ਖਾਣੀ, ਤੁਸੀਂ ਖਾਣੀ ਆ?
ਨਹੀਂ, ਮੈਂ ਵੀ ਨਹੀਂ ਖਾਣੀ ਹੈਗੀ। ਤੇ
ਤੁਸੀਂ ਤਾਂ ਕੁਝ ਖਾਦਾ ਵੀ ਨਹੀਂ।
ਮੈਂ ਨਹੀਂ ਖਾਣੀ ਹੈਗੀ ਰੋਟੀ, ਮੈਂ ਪਾਪੜ ਨਹੀਂ ਖਾ ਗਿਆ ਦੁਪਹਿਰੇ ਕਿੰਨੇ ਵਜੇ ਸ਼ਾਮੀ।
ਕਿਉਂ?
ਆਹੋ, ਜਿੰਨੇ ਪੈਸੇ ਪਲੇਟ ਸਾਰੇ
ਇਹਦਾ ਅੱਜ ਛੁੱਟੀ ਸੋਈ ਜੋ।
ਔਰ ਰਸੋਈ ਰਸੋਈ ਦੀ ਛੁੱਟੀ। ਚਲੋ ਇਦਾਂ ਕਰੋ ਫਿਰ, ਹੁਣ ਬਲੌਗ ਵੀ ਕਾਫੀ ਲੰਬਾ ਹੋ ਚੁੱਕਾ ਹੈ ਅੱਜ ਸੰਡੇ ਦਾ, ਤੇ ਇੱਥੇ ਬਲੌਗ ਦਾ ਕਰੋ ਐਂਡ।
ਚਲੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ। ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ
ਹਾਂ,
ਆਹ ਟੀਵੀ ਤੇ ਲੱਗੀ ਦੇਖਦੇ।
ਲੱਗਦੇ ਆ।
ਟੀਵੀ 'ਚ ਹਜੇ ਵੀ ਸਾਡੇ ਆਹ ਦੇਖੋ ਨਾ, ਇਹ TAARAK MEHTA ਕਾ ਉਲਟਾ ਚਸ਼ਮਾ ਹੀ ਚੱਲਦਾ ਪਿਆ। ਚਲੋ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.